ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਅਸੀਂ ਆਪਣੇ ਘਰ ਦੇ ਵਿੱਚ ਹੀ ਪੌਦੇ ਲਗਾਉਣ ਲੱਗੇ ਹਾਂ। ਆਪਾਂ ਘਰ ਦੇ ਵਿੱਚੋਂ ਹੀ ਸ਼ੁਰੂਆਤ ਕਰੀਏ। ਹਰ ਇੱਕ ਇਨਸਾਨ ਨੂੰ ਚਾਹੀਦਾ ਕਿ ਇੱਕ ਇੱਕ ਪੌਦਾ ਆਪਾਂ ਨੂੰ ਜ਼ਰੂਰ ਲਗਾਉਣਾ ਚਾਹੀਦਾ। ਘਰ ਦੇ ਵਿੱਚ ਜਦੋਂ ਆਪਾਂ ਪੌਦੇ ਲਗਾਉਂਦੇ ਆ, ਪੇੜ ਲਗਾਉਂਦੇ ਤੇ ਵਾਤਾਵਰਨ ਉਹਦਾ ਸ਼ੁੱਧ ਹੁੰਦਾ। ਆਪਾਂ ਕੋਲ ਆ ਕੇ ਬਹਿੰਦੇ ਹਾਂ, ਉਹਨਾਂ ਨਾਲ ਗੱਲਾਂ ਕਰਦੇ ਹਾਂ ਤਾਂ ਆਪਣੇ ਮਨ ਦੀ ਟੈਨਸ਼ਨ ਆ ਜਿਹੜੀ ਸਾਰੀ ਦੂਰ ਹੋ ਜਾਂਦੀ ਹੈ। ਫਰੈਸ਼ ਹਵਾ ਮਿਲਦੀ ਆਪਾਂ ਨੂੰ ਜਦੋਂ ਆਪਾਂ ਪੌਦਿਆਂ ਦੇ ਕੋਲ ਆਉਂਦੇ ਹਾਂ। ਤੇ ਕਈ ਤਾਂ ਇਸ ਤਰ੍ਹਾਂ ਦੇ ਪੌਦੇ ਨੇ ਜਿਹੜੇ ਆਪਾਂ ਨੂੰ 24 ਘੰਟੇ ਆਕਸੀਜਨ ਦਿੰਦੇ ਹੈਗੇ। ਜ਼ਰੂਰੀ ਨਹੀਂ ਤੁਹਾਨੂੰ ਮੁਹੱਬਤ ਹੈ ਜਿਹੜੀ ਇਨਸਾਨਾਂ ਨਾਲ ਹੋਵੇ, ਕਿਸੇ ਨਾਲ ਵੀ ਹੋ ਸਕਦੀ ਹੈ, ਰੰਗਾਂ ਨਾਲ ਹੋ ਸਕਦੀ ਹੈ, ਲੇਡੀਜ਼ ਨੂੰ ਸੂਟਾਂ ਨਾਲ ਵੀ ਹੋ ਸਕਦੀ ਹੈ। ਸੂਟਾਂ ਨਾਲ ਵੀ ਬਹੁਤ ਪਿਆਰ ਹੁੰਦਾ ਲੇਡੀਜ਼ ਨੂੰ। ਤੇ ਮੈਨੂੰ ਪਿਆਰ ਹੈ ਜਿਹੜਾ ਪੌਦਿਆਂ ਨਾਲ ਬਹੁਤ ਪਿਆਰ ਹੈ, ਇੱਕ ਤਰ੍ਹਾਂ ਦੀ ਇਹਨਾਂ ਦੇ ਵਿੱਚ ਜਾਨ ਹੈ। ਇਹ ਵੀ ਬਹੁਤ ਸਾਰੀਆਂ ਗੱਲਾਂ ਆਪਣੇ ਨਾਲ ਕਰਦੇ ਨੇਗੇ, ਆਪਾਂ ਦੁੱਖ ਸੁੱਖ ਇਹਨਾਂ ਨਾਲ ਸਾਂਝਾ ਕਰਦੇ ਹਾਂ। ਮੈਨੂੰ ਬਹੁਤ ਹੀ ਪਸੰਦ ਲੱਗਦੇ ਨੇ। ਹਰ ਇੱਕ ਤਰ੍ਹਾਂ ਦਾ ਪੌਦਾ ਮੈਂ ਜਿਹੜਾ ਘਰ ਦੇ ਵਿੱਚ ਲਗਾ ਲੈਂਦੀ ਹਾਂ। ਚਲੋ ਜੀ, ਹੁਣ ਆਪਾਂ ਪੌਦੇ ਲਗਾਉਂਦੇ ਹਾਂ ਜੀ ਆਪਾਂ ਹੁਣ। ਤੇ ਪੰਜ ਪੌਦੇ ਆਪਾਂ ਲੈ ਕੇ ਆਏ ਸੀਗੇ। ਪੰਜ ਪੌਦੇ ਆਪਾਂ ਨੂੰ ਬਹੁਤ ਹੀ ਸਸਤੇ ਰੇਟ ਦੇ ਵਿੱਚ ਮਿਲ ਗਏ ਸੀ। 10-10 ਰੁਪਏ ਦਾ ਆਪਾਂ ਨੂੰ ਇੱਕ ਇੱਕ ਪੌਦਾ ਮਿਲਿਆਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆਪਣਾ ਫੇਵਰਟ ਪੌਦਾ, ਇਹ ਕਰੋਟਨ ਹੈ। ਇਹਦੇ ਉੱਤੇ ਪੀਲੇ ਪੀਲੇ ਜਿਹੇ ਡਾਟ ਬਣੇ ਹੋਏ ਆ ਤੇ ਬਹੁਤ ਹੀ ਸੁੰਦਰ ਪੌਦਾ ਜਿਹੜਾ ਬਣ ਜਾਂਦਾ। ਇਹਨੂੰ ਪੇਂਟ ਕੀਤੀ ਹੋਵੇ ਇਸ ਤਰ੍ਹਾਂ ਲੱਗਦਾ ਹੈਗਾ। ਆ ਹੁਣ ਹੈਗੀ ਆਪਣੇ ਕੋਲ ਮਿੰਨੀ ਚਾਂਦਨੀ। ਮਿੰਨੀ ਚਾਂਦਨੀ ਦੇ ਉੱਤੇ ਵੀ ਨਿੱਕੇ ਨਿੱਕੇ ਬੂਰ ਜਿਹਾ ਆਇਆ ਹੋਇਆ, ਜਿਹਦੇ ਨਾਲ ਇਸ ਨੂੰ ਚਿੱਟੇ ਜਿਹੇ ਫਲਾਵਰ ਲੱਗਣਗੇ। ਚਿੱਟੇ ਫਲਾਵਰ ਵੀ ਇਸ ਤਰ੍ਹਾਂ ਜਿਵੇਂ ਮੱਕੀ ਦੀ ਖਿੱਲ ਆਪਣੀ ਖਿੜੀ ਹੋਵੇ ਆਪਣੇ, ਉਸ ਤਰ੍ਹਾਂ ਦੇ ਫੁੱਲ ਆ ਜਿਹੜੇ ਨੂੰ ਲੱਗਦੇ ਆ। ਆਹ ਗੇਂਦਾ ਆਪਾਂ ਸਾਰੇ ਹੀ ਜਾਣਦੇ ਆ, ਗੇਂਦਾ ਵੀ ਕਈ ਰੰਗਾਂ ਦੇ ਵਿੱਚ ਆਉਂਦਾ। ਇਹ ਮੈਨੂੰ ਇਹ ਪੀਲਾ ਯੈਲੋ ਜਿਹਾ ਸੋਹਣਾ ਲੱਗਿਆ ਸੀਗਾ ਤਾਂ ਮੈਂ ਇਸ ਤਰ੍ਹਾਂ ਦਾ ਲੈ ਕੇ ਆਈ ਹਾਂ। ਤੇ ਚਲੋ ਹੁਣ ਆਪਾਂ ਫਿਰ ਇਹ ਪੌਦੇ ਸਾਰੇ ਜਿਹੜੇ ਇੱਕ ਇੱਕ ਕਰਕੇ ਆਪਾਂ ਲਗਾ ਲੈਂਦੇ ਹਾਂ। ਤੇ ਹੁਣ ਆਪਾਂ ਗਮਲੇ ਦੇ ਵਿੱਚ ਇੱਕ ਡੂੰਘਾ ਸਾਰਾ ਟੋਆ ਕਰ ਲਵਾਂਗੇ ਤੇ ਮਿੱਟੀ ਇਸ ਵਿੱਚ, ਮੇਰੇ ਪਹਿਲਾਂ ਹੀ ਪੌਦੇ ਲੱਗੇ ਹੋਏ ਸੀਗੇ ਤਾਂ ਕਰਕੇ ਆਪਾਂ ਇਸ ਦੇ ਵਿੱਚ ਹੀ ਪੌਦਾ ਲਗਾ ਦਿੰਨੇ ਆ। ਤੇ ਆਪਾਂ ਥੋੜੀ ਜਿਹੀ ਹਲਦੀ ਵਿੱਚ ਪਾਵਾਂਗੇ ਤਾਂ ਕਿ ਇਹਨੂੰ ਕੋਈ ਬੂਟੇ ਨੂੰ ਫੰਗਸ ਵਗੈਰਾ ਨਾ ਲੱਗੇ। ਤੇ ਤੁਸੀਂ ਵੀ ਇਸ ਤਰ੍ਹਾਂ ਹਲਦੀ ਹੈ ਜਿਹੜੀ ਪਾ ਲਓ ਜਾਂ ਸੁਆਹ ਵਗੈਰਾ ਪਾ ਲੈਣੀ ਹੈ। ਤੇ ਹੁਣ ਆਪਾਂ ਥੈਲੀ ਦੇ ਵਿੱਚੋਂ ਪੌਦੇ ਨੂੰ ਕੱਢ ਲਿਆ ਗਾ ਤੇ ਹੁਣ ਆਪਾਂ ਇਸ ਤਰ੍ਹਾਂ ਹੀ ਹਲਕੇ ਜਿਹੇ ਹੱਥ ਨਾਲ ਆਪਾਂ ਵਿਚਾਲੇ ਧਰ ਦੇਵਾਂਗੇ। ਇਸ ਦੇ ਨਾਲ ਕੋਈ ਛੇੜਛਾੜ ਨਹੀਂ ਕਰਨੀ ਤਾਂ ਕਿ ਇਹਦੀਆਂ ਜੜ੍ਹਾਂ ਜਿਹੜੀਆਂ ਟੁੱਟ ਨਾ ਜਾਣ। ਤੇ ਹੁਣ ਆਪਾਂ ਪਾਸਿਆਂ ਤੋਂ ਮਿੱਟੀ ਸਾਰੀ ਇਹਦੇ ਉੱਪਰ ਕਰਕੇ ਤੇ ਆਪਾਂ ਹਲਕੇ ਜਿਹੇ ਹੱਥ ਦੇ ਨਾਲ ਇਹਨੂੰ ਦਬਾ ਦੇਵਾਂਗੇ। ਤੇ ਆਪਾਂ ਥੋੜੀ ਜਿਹੀ ਹਲਦੀ ਜੀ ਆਪਾਂ ਫੇਰ ਪਾ ਦੇਣੀ ਹੈ ਕਿ ਕੋਈ ਵੀ ਫੰਗਸ ਨਾ ਲੱਗੇ ਜਾਂ ਕੋਈ ਕੀੜੀ ਵਗੈਰਾ ਕੋਈ ਹੋਰ ਆ ਜਾਂਦੇ ਆ, ਉਸ ਤਰ੍ਹਾਂ ਨਾ ਹੋਵੇ। ਤੇ ਆਪਾਂ ਹੁਣ ਖੁੱਲਾ ਡੁੱਲਾ ਪਾਣੀ ਦੇ ਦੇਣਾ, ਇਹਨੂੰ ਚੰਗੀ ਤਰ੍ਹਾਂ ਪਾਣੀ ਦੇਣਾ ਕਿ ਜਿਹੜੇ ਪੌਦੇ ਦੀਆਂ ਜੜ੍ਹਾਂ ਤੀਕਰ ਪਾਣੀ ਆ ਜਿਹੜਾ ਚਲਿਆ ਜਾਵੇ। ਤੇ ਹੁਣ ਆਪਾਂ ਇੱਕ ਪੌਦਾ ਆਪਾਂ ਹੋਰ ਲਗਾਉਣ ਲੱਗੇ ਆ, ਉਹ ਵੀ ਆਪਾਂ ਗਮਲਾ ਖਾਲੀ ਸੀਗਾ ਤੇ ਆਪਾਂ ਪਾਸੇ ਪਾਸੇ ਮਿੱਟੀ ਕਰਕੇ ਇੱਕ ਡੂੰਘਾ ਜਿਹਾ ਹੋਲ ਕਰ ਲਿਆ ਤੇ ਉਸ ਦੇ ਵਿੱਚ ਵੀ ਆਪਾਂ ਹਲਦੀ ਪਾ ਲਈ ਤੇ ਆਪਾਂ ਥੈਲੀ ਦੇ ਵਿੱਚੋਂ ਕੱਢ ਕੇ ਪੌਦੇ ਨੂੰ ਬੜੀ ਆਰਾਮ ਦੇ ਨਾਲ ਥੈਲੀ ਦੇ ਵਿੱਚੋਂ ਕੱਢਣਾ ਕਿ ਉਹਦੀਆਂ ਜੜ੍ਹਾਂ ਨਾ ਹਿੱਲ ਸਕਣ ਤੇ ਆਪਾਂ ਲਗਾ ਦੇਵਾਂਗੇ। ਇਹ ਕਰੋਟਨ ਪਲਾਂਟ ਹੈ, ਇਹ ਬਹੁਤ ਹੀ ਵਧੀਆ ਲੱਗਦਾ। ਇਹਦੀਆਂ ਬਹੁਤ ਸਾਰੀਆਂ ਕਿਸਮਾਂ ਨੇ, ਬਹੁਤ ਸਾਰੀ ਕਿਸਮਾਂ ਦੇ ਵਿੱਚ ਹੀ ਆਉਂਦਾ। ਤੇ ਹੁਣ ਆਪਾਂ ਉੱਪਰੋਂ ਫੁੱਲ ਪਾਣੀ ਦੇ ਦਿੱਤਾ। ਸਾਰੇ ਪੌਦਿਆਂ ਨੂੰ ਜਦੋਂ ਆਪਾਂ ਲਗਾਉਣਾ, ਪਾਣੀ ਫੁੱਲ ਦੇਣਾ। ਇਸ ਤਰ੍ਹਾਂ ਕਰਕੇ ਆਪਾਂ ਹੁਣ ਇਹ ਸਾਰੇ ਪੌਦੇ ਲਗਾ ਲਵਾਂਗੇ। ਤੇ ਮੇਰੇ ਮਨ ਦੇ ਵਿੱਚ ਦੋ ਲਾਈਨਾਂ ਆਈਆਂ ਨੇ, ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦੀ ਹਾਂ। ਮਨੁੱਖ ਜੇ ਪੇੜ ਪੌਦਿਆਂ ਦਾ ਅਹਿਸਾਨ ਭੁੱਲ ਜਾਵੇਗਾ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਪਛਤਾਵੇਗਾ। ਮਨੁੱਖ ਨੂੰ ਫਲ ਤੇ ਛਾਂ ਦਿੰਦੇ ਨੇ ਇਹ ਪੌਦੇ, ਹਵਾ ਸ਼ੁੱਧ ਤੇ ਆਕਸੀਜਨ ਦਿੰਦੇ ਨੇ ਇਹ ਪੌਦੇ, ਸਾਰੇ ਜੀਵਾਂ ਨੂੰ ਕਿੰਨਾ ਕੁਛ ਦਿੰਦੇ ਨੇ ਇਹ ਪੌਦੇ। ਮਨੁੱਖ ਨੇ ਆਪਣੀਆਂ ਖੁਸ਼ੀਆਂ ਨੂੰ ਮਾਰ ਦਿੱਤਾ ਜਦੋਂ ਉਸਨੇ ਕੁਹਾੜੀ ਨਾਲ ਪੇੜ ਨੂੰ ਕੱਟ ਦਿੱਤਾ, ਕਿਉਂਕਿ ਆਪਾਂ ਨੂੰ ਵੀ ਇਹਨਾਂ ਪੇੜ ਪੌਦਿਆਂ ਤੋਂ ਹੀ ਆਕਸੀਜਨ ਆ ਜਿਹੜੀ ਮਿਲਦੀ ਹੈ, ਸ਼ੁੱਧ ਹਵਾ ਮਿਲਦੀ ਹੈਗੀ ਤੇ ਵਾਤਾਵਰਨ ਆ ਜਿਹੜਾ ਸਾਫ਼ ਸੁਥਰਾ ਹੁੰਦਾ ਹੈਗਾ ਤੇ ਬਹੁਤ ਸਾਰੇ ਪੰਛੀਆਂ ਨੂੰ ਵੀ ਰਹਿਣ ਲਈ ਜਗ੍ਹਾ ਮਿਲਦੀ ਹੈ, ਕਿਉਂਕਿ ਉਹ ਆਪਣਾ ਰਹਿਣ ਬਸੇਰਾ ਇਹਨਾਂ ਉੱਚੇ ਉੱਚੇ ਪੇੜ ਪੌਦਿਆਂ ਦੇ ਉੱਤੇ ਬਣਾਉਂਦੇ ਆ। ਜੇ ਤੁਸੀਂ ਵੀ ਆਪਣੇ ਆਪ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਪੌਦੇ ਆ ਜਿਹੜੇ ਲਗਾਓ। ਜੇ ਜਗ੍ਹਾ ਘੱਟ ਹੈ ਤਾਂ ਤੁਸੀਂ ਗਮਲਿਆਂ ਦੇ ਵਿੱਚ ਵੀ ਲਗਾ ਸਕਦੇ ਹੋ। ਗਮਲੇ ਛੋਟੇ ਵੀ ਆਉਂਦੇ ਆ, ਵੱਡੇ ਵੀ ਆਉਂਦੇ ਆ, ਆਪਾਂ ਉਹਨਾਂ ਦੇ ਵਿੱਚ ਪੌਦੇ ਆ ਜਿਹੜੇ ਛੋਟੇ ਛੋਟੇ ਲਗਾ ਸਕਦੇ ਆ। ਮਿਲਦੇ ਆ ਆਪਾਂ ਕਿਸੇ ਹੋਰ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਜੀ।